ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਚਾਰ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਅਠਾਈ ਫ- ਅਪ੍ਰੈਲ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਇਸ ਵੇਲੇ ਦੀ ਆਪਾਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ। ਲਗਭਗ ਇਸ ਵੇਲੇ ਸਵਾ ਛੇ ਵੱਜ ਰਹੇ ਨੇ, ਆਥਣ ਦਾ ਟਾਈਮ ਹੋ ਚੁੱਕਿਆ। ਚੌਵੀ ਅਪ੍ਰੈਲ ਦੀ ਜਿਹੜੀ ਆਪਾਂ ਦਿਨ ਦੇ ਅਖੀਰਲੇ ਪੜਾਅ 'ਤੇ ਹਾਂ। ਜੇਕਰ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ ਅਤੇ ਨਾਲ ਲੱਗਦੇ ਖੇਤਰਾਂ ਦੀ, ਯਾਨੀ ਕਿ ਹਰਿਆਣਾ, ਰਾਜਸਥਾਨ ਦੀ, ਤਾਂ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਗਰਮੀ ਆਪਣਾ ਰੰਗ ਦਿਖਾ ਰਹੀ ਹੈ ਜੀ। ਆਥਣ ਸਵੇਰੇ ਜਿਹੜੀ ਆ ਥੋੜ੍ਹੀ ਬਹੁਤ ਠੰਡਕ ਹੁੰਦੀ ਹੈ, ਦੁਪਹਿਰ ਵੇਲੇ ਅਤੇ ਸ਼ਾਮ ਵੇਲੇ ਜਿਹੜੀ ਆ ਹੁੰਮਸ ਉਸੇ ਤਰ੍ਹਾਂ ਬਰਕਰਾਰ ਹੈ। ਸੋ ਟੈਂਪਰੇਚਰ ਵੀ ਚਾਲੀਆਂ ਤੋਂ ਪਲੱਸ ਅੱਜ ਵੀ ਦਰਜ ਹੋਏ ਨੇ, ਭਾਵੇਂ ਉਹ ਪੰਜਾਬ ਦੇ ਨੇ, ਭਾਵੇਂ ਉਹ ਹਰਿਆਣੇ ਦੇ ਨੇ। ਸੋ ਜੇਕਰ ਆਪਾਂ ਆਉਂਦੇ ਦਿਨਾਂ ਦੀ ਗੱਲ ਕਰਦੇ ਹਾਂ, ਉੱਤਰ ਪੱਛਮ ਦੀਆਂ ਹਵਾਵਾਂ ਜਿਹੜੀਆਂ ਨੇ ਚੱਲ ਰਹੀਆਂ ਨੇ, ਜਿਹਦੇ ਨਾਲ heatwave ਚੱਲਣ ਦਾ ਅਨੁਮਾਨ ਹੈ ਅਤੇ heatwave ਦੇ ਜਿਹੜੇ ਯੈਲੋ ਅਲਰਟ ਨੇ ਉਹ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ। ਆਉਂਦੇ ਦੋ ਤਿੰਨ ਦਿਨਾਂ ਤੱਕ ਉੱਤਰ ਪੱਛਮ ਦੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ। ਹਾਲਾਂਕਿ ਸਤਾਈ ਦੀ ਸ਼ਾਮ ਤੋਂ ਜਾਂ ਅਠਾਈ ਤੋਂ ਅਠਾਈ ਦੀ ਦੁਪਹਿਰ ਤੋਂ ਫਿਰ ਤੋਂ ਇੱਕ ਵਾਰ ਵਾਪਸੀ ਪੁਰੇ ਦੀ ਹਵਾ ਦੀ ਹੋਏਗੀ, ਈਸਟ ਵਿੰਡ, ਅਤੇ ਉਹਦੇ ਸਦਕਾ ਫਿਰ ਇੱਕ ਵਾਰ ਫਿਰ ਤੋਂ ਹੁੰਮਸ ਦੇ ਵਿੱਚ ਵਾਧਾ ਦਰਜ ਹੋਵੇਗਾ ਅਤੇ ਟੈਂਪਰੇਚਰ ਫਿਰ ਤੋਂ ਉਤਾਂਹ ਨੂੰ ਜਾਣਗੇ। ਫਿਲਹਾਲ ਅਗਲੇ ਦੋ ਤਿੰਨ ਦਿਨ ਮੌਸਮ ਗਰਮ ਅਤੇ ਖੁਸ਼ਕ ਰਹਿੰਦਾ ਜਾਪ ਰਿਹਾ ਅਠਾਈ ਤਰੀਕ ਤੱਕ, ਅਤੇ ਅਠਾਈ ਤੋਂ ਸਤਾਈ ਦੀ ਸ਼ਾਮ 'ਤੇ ਅਠਾਈ ਦੀ ਦੁਪਹਿਰ ਤੋਂ ਇਹਦੇ ਵਿੱਚ ਹੋਰ ਬਦਲਾਅ ਹੋਏਗਾ। ਪੁਰੇ ਦੀ ਹਵਾ ਚੱਲਣ ਕਾਰਨ ਇੱਕ ਤਾਂ ਟੈਂਪਰੇਚਰ ਵਧਣਗੇ ਅਤੇ ਹੁੰਮਸ ਦੇ ਵਿੱਚ ਭਾਰੀ ਵਾਧਾ ਹੋਏਗਾ। ਉਸ ਤੋਂ ਬਾਅਦ ਇੱਕ ਸਿਸਟਮ ਜਿਹੜਾ ਕਿ ਤਿਆਰ ਹੈ ਚੜ੍ਹਦੇ ਫਾਰੇ ਨੂੰ ਠੱਲ੍ਹ ਪਾਉਣ ਦੇ ਲਈ, ਜਿਹੜਾ ਕਿ ਤੀਹ ਅਪ੍ਰੈਲ ਤੋਂ ਜਾਂ ਉਨੱਤੀ ਦੀ ਦੁਪਹਿਰ ਤੋਂ ਬਾਅਦ ਜਾਂ ਤੀਹ ਦੀ ਦੁਪਹਿਰ ਤੋਂ ਬਾਅਦ ਐਕਟਿਵ ਹੋ ਸਕਦਾ ਅਤੇ ਇੱਕ ਦੋ ਤਿੰਨ ਦੇ ਵਿੱਚ ਤਗੜੇ ਮੀਂਹ, ਤਗੜੇ ਸਪੈਲੇ ਜਿਹੜੇ ਆ ਮੀਂਹਾਂ ਦੇ ਲੱਗ ਸਕਦੇ ਨੇ। ਇਸ ਤੋਂ ਇਲਾਵਾ ਇੱਕ ਨਜ਼ਰ ਆਪਾਂ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੋ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ। ਸਕਰੀਨ 'ਤੇ ਦੇਖ ਸਕਦੇ ਹਾਂ, heatwave ਦੇ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਵਿੱਚ। ਸੋ ਆਉਂਦੇ ਦਿਨਾਂ ਦੇ ਦਰਮਿਆਨ ਗਰਮੀ ਤੋਂ ਰਾਹਤ ਕੋਈ ਨਹੀਂ ਹੈ ਅਤੇ ਗਰਮੀ ਇਸੇ ਤਰ੍ਹਾਂ ਆਪਣੇ ਰੰਗ ਦਿਖਾਉਂਦੀ ਰਹੇਗੀ, ਅਤੇ ਇਸ ਗਰਮੀ ਨੂੰ ਘਟਾਉਣ ਦੇ ਲਈ, ਟੈਂਪਰੇਚਰ ਜਿਹੜੇ ਥੱਲੇ ਲਿਆਉਣ ਦੇ ਲਈ ਇੱਕ ਸਿਸਟਮ ਵੀ ਆ ਰਿਹਾ, ਜਿਹੜਾ ਕਿ ਅਪ੍ਰੈਲ ਦੇ ਅਖੀਰਲੇ ਦਿਨਾਂ ਦੇ ਵਿੱਚ ਸਰਗਰਮ ਹੋਵੇਗਾ। ਉਹਦੀ ਅਪਡੇਟ ਅਸੀਂ ਤੁਹਾਨੂੰ ਰੈਗੂਲਰ ਦੇ ਰਹੇ ਹਾਂ। ਸਿਸਟਮ ਐਜ਼ it ਉਸੇ ਤਰ੍ਹਾਂ ਆ ਰਿਹਾ ਅਤੇ ਉਸੇ ਤਰ੍ਹਾਂ ਵੱਡੇ ਖੇਤਰ ਨੂੰ ਪ੍ਰਭਾਵਿਤ ਕਰਦਾ ਜਾਪ ਰਿਹਾ। ਮਈ ਦੇ ਪਹਿਲੇ ਦਸ ਦਿਨਾਂ ਤੱਕ ਦੋ ਤਿੰਨ ਸਿਸਟਮ ਆ ਰਹੇ ਨੇ ਅਤੇ ਇਹਨਾਂ ਦੀ ਅਪਡੇਟ ਤੁਹਾਨੂੰ ਅਸੀਂ ਆਉਂਦੇ ਦਿਨਾਂ ਤੱਕ ਦਿਆਂਗੇ। ਤੀਹ ਅਪ੍ਰੈਲ ਤੋਂ ਇੱਕ ਸਿਸਟਮ ਸ਼ੁਰੂ ਹੋ ਰਿਹਾ, ਜਿਹੜਾ ਕਿ ਇੱਕ ਦੋ ਮਈ ਤੱਕ ਪੰਜਾਬ ਦੇ ਕਹਿ ਲਈਏ ਕਿ ਲਗਭਗ ਸਾਰੇ ਖੇਤਰਾਂ ਦੇ ਵਿੱਚ ਮੀਂਹ ਲਵਾ ਸਕਦਾ ਹਨੇਰ ਝੱਖੜ ਦੇ ਨਾਲ, ਅਤੇ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਦੀ ਸੰਭਾਵਨਾ ਬਣ ਰਹੀ ਹੈ। ਫਿਲਹਾਲ ਆਪਾਂ ਗੱਲ ਅਠਾਈ ਤੱਕ ਦੀ ਅਗਰ ਕਰੀਏ ਤਾਂ heatwave ਦੇ ਅਲਰਟ ਜਿਹੜੇ ਜਾਰੀ ਕੀਤੇ ਗਏ ਨੇ, ਭਾਵੇਂ ਅਠਾਈ ਨੂੰ ਪੂਰਾ ਚੱਲ ਵੀ ਪੈਂਦਾ ਤਾਂ ਵੀ heatwave ਤੋਂ ਕੋਈ ਰਾਹਤ ਨਹੀਂ ਰਹੇਗੀ, ਹੁੰਮਸ ਉਸੇ ਤਰ੍ਹਾਂ ਬਰਕਰਾਰ ਰਹੇਗੀ। ਧੰਨਵਾਦ।